ਸਾਡੇ ਤਾਂ ਕੱਲੀ ਕੱਲੀ ਪਰਚੀ ਕੱਟੀ ਜਾਂਦੀ ਹੈ, ਬਕਾਇਦਾ ਤੌਰ ਤੇ ਸਰਟੀਫਿਕੇਟ ਦਿੱਤਾ ਜਾਂਦਾ ਔਰ ਕੱਲੀ ਕੱਲੀ ਭਰਤੀ ਦਾ ਪੈਸਾ ਆ। ਸਾਡੇ ਇੱਥੇ ਬੈਠੇ ਹੋਣੇ ਆ ਅਕਾਊਂਟਸ ਵਾਲੇ, ਆਹ ਇੱਕ ਮਿੰਟ ਦਿਖਾਈ ਦਿਓ ਜੀ। ਮੈਂ ਭੁਲੇਖਾ ਕੱਢ ਦਿਆਂ ਰੰਧਾਵਾ ਸਾਹਿਬ ਦਾ ਵੀ, ਬਾਕੀਆਂ ਦਾ ਵੀ। ਆ ਸਾਰੀਆਂ ਕਾਪੀਆਂ ਹਾਂਜੀ ਹਾਂਜੀ। ਆ ਜਿੱਦਣ ਜਿੱਦਣ ਕੱਟੀ ਜਾਂਦੀ ਰਸੀਦ, ਆ ਪਿੱਛੇ ਬੈਂਕ ਦੀਆਂ ਵੀ ਲੱਗੀਆਂ ਚਿੱਟੇ ਰੰਗ ਦੀਆਂ ਰਸੀਦਾਂ ਕਿ ਨਾਲ ਨਾਲ ਪੈਸੇ ਬੈਂਕਾਂ 'ਚ ਜਾਂਦੇ ਆ। ਬੈਂਕ ਦੀਆਂ ਰਸੀਦਾਂ ਲੱਗੀਆਂ ਹੋਈਆਂ। ਆ ਸਾਰੀਆਂ ਕਾਪੀਆਂ ਜਿਹੜੇ ਸਾਡੇ ਭਰਤੀ ਕਰਾਉਣ ਆਉਂਦੇ ਆ ਲੀਡਰ, ਇਹ ਉਹਨਾਂ ਦੀ ਉਹਨਾਂ ਦੀ ਇੱਕ ਇੱਕ ਰਸੀਦ ਕੱਟ ਕੇ ਤੇ ਜਿਹੜੇ ਪਾਰਟੀ ਦੇ ਸ਼ਡਿਊਲਡ ਖਾਤੇ ਨੇ, ਰੰਧਾਵਾ ਸਾਹਿਬ ਕਹਿੰਦੇ ਜੀ ਪਤਾ ਨਹੀਂ ਕਿਹੜੇ ਖਾਤੇ 'ਚ ਜਮ੍ਹਾਂ ਹੋ ਜਾਂਦੇ। ਉਹ ਇਲੈਕਸ਼ਨ ਕਮਿਸ਼ਨ ਨੂੰ ਪੁੱਛੋ, ਉਹਨੂੰ ਸਾਰਾ ਪਤਾ, ਕਿਉਂਕਿ ਸਾਡੀ ਇਨਕਮ ਟੈਕਸ ਦੀਆਂ ਰਿਟਰਨਾਂ ਵੀ ਜਾਂਦੀਆਂ, ਸਾਡੀਆਂ ਬਾਕੀ ਵੀ ਰਿਟਰਨਾਂ ਸਾਰੀਆਂ ਜਾਂਦੀਆਂ, ਇਲੈਕਸ਼ਨ ਦੀਆਂ ਵੀ ਰਿਟਰਨਾਂ ਜਾਂਦੀਆਂ ਔਰ ਹਰ ਚੀਜ਼ ਉੱਥੇ ਰਿਟਰਨ ਜਾਂਦੀ ਆ। ਔਰ ਆਹ ਸਾਡੀ ਭਰਤੀ ਦੀ ਪੂਰੀ ਰਿਪੋਰਟ ਹੈ ਡਿਸਟ੍ਰਿਕਟ ਵਾਈਜ਼। ਕੋਈ ਐਵੇਂ ਹਵਾ 'ਚ ਨਹੀਂ ਚੱਲੀ ਜਾਂਦਾ ਕੰਮ।